ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੁਹਾਨੂੰ ਦਿਖਾਉਣੀਆਂ। ਤਿੰਨੇ ਸੂਈਆਂ ਸਵਾਈਆਂ ਵਾ। ਤੇ ਸੂਈਆਂ ਦਾ ਇਹ ਵਾਦਾ ਵਾ ਵੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਵਾ, ਆਪਣੀ ਤਸੱਲੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਬਾਬੇ ਨਾਨਕ ਦੀ।
ਚਲੋ ਵਧੀਆ, ਮਿਹਰਾਂ ਹੀ ਚਾਹੀਦੀਆਂ ਜੀ।
ਹਾਂਜੀ ਹਾਂਜੀ ਹਾਂਜੀ, ਵੇਖਦਾ ਜੀ।
ਵਿਕ ਗਿਆ ਸੀ ਪਿਛਲਾ ਮਾਲ ਫਿਰ? ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ of Sardar Baldev Singh, ਪਿੰਡ ਸ਼ੀਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
7710382375।
ਠੀਕ ਆ।
ਹਾਂਜੀ, ਤਿੰਨੇ ਵੀਰ ਜੀ ਸੂਈਆਂ ਸਵਾਈਆਂ ਨੇ।
ਅੱਜ ਹੈਗੀਆਂ 3 ਗਾਵਾਂ, ਤਿੰਨ ਸੂਈਆਂ ਸਵਾਈਆਂ ਹਨਾ ਤਿੰਨੇ ਹੀ।
ਹਾਂਜੀ ਹਾਂਜੀ, ਆਪਣੀਆਂ ਚੋ ਕੇ ਖੜੋ, ਤਸੱਲੀ ਕਰੋ।
ਤੇ ਠੀਕ ਆ, ਸ਼ੁਰੂਆਤ ਆ ਚਿੱਟੀ ਗਾਂ ਤੋਂ ਕਰ ਦਈਏ ਫਿਰ।
ਹਾਂਜੀ, ਇਹਦੇ ਤੋਂ ਕਰ ਲਓ ਵੀਰ ਜੀ।
ਅੱਜ ਵੱਡੇ ਛੋਟੇ ਭਾਅ ਸਾਰੇ ਹੈਗੇ ਹਨਾ।
ਹਾਂਜੀ ਹਾਂਜੀ,
ਬਾਕੀ ਚੰਗੇ ਕੱਦ ਕਾਠ 'ਚ ਆ ਤੇ ਬਿਲਕੁਲ ਫਿਕਸ ਜੇ ਹਵਾਨੇ ਦੀ ਆ। ਕਿੰਨਾ ਚਿਰ ਹੋ ਗਿਆ ਜਿਹਨਾਂ ਸੂਈ ਨੂੰ?
ਇਹ ਵੀਰ ਜੀ ਦੂਜੇ ਸੂਏ ਵੈੜ ਸੂਈ ਜੇ, ਸੂਈ ਨੂੰ ਕੋਈ 8 ਦਿਨ ਲਾ ਲਏ, 10 ਲਾ ਲਏ, ਅਜੇ ਮੈਲੇ ਤੇ ਨਹੀਂ ਗਾਂ ਆਈ।
ਅੱਛਾ
ਤੇ ਬੱਚਾ ਇਹਦਾ ਕੱਲ੍ਹ ਦਾ ਮਰ ਗਿਆ ਜੇ, ਉਹਦੀ ਵੀਡੀਓ ਅਸੀਂ ਬਣਾਈ ਆ, ਸੂਈ ਦੀ ਵੀਡੀਓ ਵੀ ਹੈਗੀ, ਜੇਰ ਜਾਰ ਦੀ, ਸਾਰਾ ਕੁਝ ਸਾਡੇ ਕੋਲ ਹੈਗਾ।
ਅੱਛਾ, ਅੱਛਾ ਅੱਛਾ
ਦੁੱਧ ਇਹਦੇ ਥੱਲੇ 23-24 ਕਿੱਲੋ ਸੀ ਕੱਲ੍ਹ ਦਾ, ਇਹਦਾ ਬੱਚੇ ਦਾ ਕਰਕੇ ਨਾ ਥੋੜ੍ਹੇ ਜਿਹੇ ਪੱਠੇ ਘੱਟ ਖਾਦੇ ਆ, ਹਿਰਵਾ ਜਿਹਾ ਕਰਦੀ ਆ।
ਅੱਛਾ,
ਹੁਣ ਵੀ 20 ਤੋਂ ਬਾਹਰ ਹੀ ਹੋਏਗਾ, ਕੋਈ 20 ਲੀਟਰ ਮੰਨ ਕੇ ਲੈ ਲੇ।
ਠੀਕ ਆ।
ਹਾਂਜੀ, ਦੁੱਧ ਪੰਜੀਆਂ ਤੋਂ ਨਹੀਂ ਵੀਰ ਜੀ ਮਾਰਦੀ, ਹੁਣ ਪੱਠਾ ਦੱਥਾ ਸਾਰਿਆਂ ਕੋਲ ਹੈਗਾ, ਮਾੜਾ ਮੋਟਾ ਚਲੋ ਚੰਗਾ ਆ, 25 ਕੁ ਲੀਟਰ ਆਰਾਮ ਨਾਲ ਕਰ ਦੇਗੀ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ? ਹਾਂਜੀ, ਤੇ ਸੂਈ ਤੁਹਾਡੇ ਘਰੇ ਹੀ?
ਸੂਈ ਵੀਰ ਜੀ ਗੱਬਣ ਦਾ ਹੀ ਸੌਦਾ ਕਰਕੇ ਆਏ, ਸਾਡੇ ਜਾਂਦੇ ਨੂੰ ਉੱਥੇ ਸੂਪੀ ਸੀ, ਵੀਡੀਓ ਬਣਾਈ ਸੀ ਉਹਨਾਂ ਦੇ ਘਰ, ਸਾਰਾ ਕੁਝ ਸਾਡੇ ਕੋਲ ਹੈਗਾ।
ਅੱਛਾ, ਠੀਕ ਹੈ।
8 ਤੋਂ 10 ਦਿਨ ਉਹ ਵੱਧ ਤੋਂ ਵੱਧ ਕੋਈ ਲਾ ਲਏ ਜੇ। ਆ ਮਗਰ ਵਿਖਾਲ ਦੋ ਤੁਸੀਂ, ਮੈਲੇ ਤੇ ਨਹੀਂ ਗਾਂ ਆਈ ਆ, ਮਾੜਾ ਮਾੜਾ ਮੈਲਾ ਮਾਰਨ ਲੱਗੀ ਅਜੇ ਆ।
ਇਹ ਸ਼ੁਰੂ ਜਿਹਾ ਹੀ ਆ ਕੰਮ, ਆ ਦੇਖੋ, ਆਹ ਦੇਖ ਸਕਦੇ ਜੀ।
ਅਜੇ ਮਾੜਾ ਜਿਹਾ ਮੈਲਾ ਮਾਰਦੀ, ਇੰਨਾ ਨਹੀਂ ਮਾਰਨ ਲੱਗੀ ਅਜੇ।
ਬਾਕੀ ਅਜੇ ਚਲੋ ਮੈਲੇ ਤੇ ਆ ਜਾਊਗੀ ਵੀਡੀਓ, ਕਹਿੰਦੇ ਕਿ ਬਣਾਈਆਂ ਵਾ ਪ੍ਰੋਪਰ ਆ ਤੁਹਾਨੂੰ ਦੇਖ।
ਬੱਚੇ ਦੀ ਵੀਡੀਓ ਵੀ ਕੱਲ ਬੱਚਾ ਮਰਿਆ ਵੀ ਹੈਗੀ ਸਾਡੇ ਕੋਲ।
ਅੱਛਾ, ਕੱਲ ਮਰਿਆ ਬੱਚਾ ਇਹਦਾ।
ਹਾਂਜੀ ਹਾਂਜੀ, ਕੱਲ ਠੰਡ ਜੀ ਲੱਗ ਗਈ ਇੱਥੇ, ਤੁਹਾਨੂੰ ਪਤਾ ਬਾਹਰ ਆ ਫਿਰ ਤੇ ਗੇੜੇ ਤਰਪਾਲ ਚੁੱਕੀ ਚੱਕੀ ਜਾਂਦੀ ਆ ਬਾਹਰ।
ਆਹੋ, ਫਿਰ ਖੁੱਲਾ ਆ ਬਾਹਰ ਪੈਲੀਆਂ ਜਿਹਾ ਵੀਰ ਜੀ ਉਹਨਾਂ ਦਾ, ਕਈ ਵਾਰੀ ਹਵਾ ਚੱਲ ਜਾਂਦੀ ਆ।
ਹਾਂਜੀ,
ਤੋਰ ਦੋ ਫਿਰ ਇਹਨੂੰ। ਹੁਣ 20 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਤਿਆਰ।
20 ਲੀਟਰ ਵੀਰ ਜੀ ਕੋਈ ਸਾਡੇ ਘਰ ਦੋ ਡੰਗ ਚੋਲੇ ਚਾਰ ਹੋ ਸਕਦਾ, ਕੋਈ ਵੱਧ ਹੀ ਹੋਵੇ, 20 ਕੇ ਕਹਿ ਕੇ ਕੋਈ ਸੌਦਾ ਕਰ ਲੇ। ਬੱਚੇ ਦਾ ਕਰਕੇ ਨਾ ਕੱਲ ਦੇ ਥੋੜੇ ਜਿਹੇ ਪੱਠੇ ਘੱਟ ਖਾਦੇ ਗਾਂ ਨੇ।
ਬਾਕੀ ਕੱਦ ਕਾਠ ਦੀ ਚੰਗੀ ਆ ਤੇ ਬਿਲਕੁਲ ਫਿਕਸ ਜੇ ਹਵਾਨੇ ਦੀ ਆ।
ਪੂਰੀ ਵੱਡੀ ਫੁੱਲ ਸਾਈਜ਼ ਗਾਂ ਆ।
ਬਾਕੀ ਠੰਡ ਤੇ ਜਦੋਂ ਜ਼ਿਆਦਾ ਠੰਡ ਹੋਵੇ ਉਦੋਂ ਵੀ ਬੱਚੇ ਕਾਫੀ ਮਰਦੇ ਆ, ਤੇ ਜਦੋਂ ਜ਼ਿਆਦਾ ਗਰਮੀ ਹੋਵੇ ਉਦੋਂ ਵੀ ਬੱਚੇ ਕਾਫੀ ਮਰ ਜਾਂਦੇ।
ਆਹ ਵੇਖ ਲਓ, ਮੈਲਾ ਲੱਗਾ ਗਾਂ ਨੂੰ, ਮੈਲਾ ਮਾਰਨ ਡੈ ਪਈ ਮਾੜਾ ਮਾੜਾ, ਪਰ ਅਜੇ ਇੰਨਾ ਖੁੱਲ ਕੇ ਨਹੀਂ ਮਾਰਨ ਲੱਗੀ ਆ।
ਠੀਕ ਹੈ, ਲਿਬੜੀ ਆ ਸਾਈਡਾਂ ਤੋਂ ਮੈਲੇ ਦੇ ਨਾਲ। ਬਾਕੀ ਵੀਡੀਓ ਕਹਿੰਦੇ ਪ੍ਰੋਪਰ ਬਣੀਆਂ ਵਾ।
ਹਾਂਜੀ, ਬਾਕੀ ਵੀਰ ਜੀ ਮਗਰ ਇਹਦੇ ਵੱਛਾ ਸੀ, ਅਸੀਂ ਕਹੀ ਜਾਈਏ ਵੱਛੀ ਸੀ।
ਅੱਛਾ, ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਵੀਰ ਜੀ ਭਾਵੇਂ 65 ਕਰ ਲਈਏ, ਭਾਵੇਂ 70 ਕਰ ਲਈਏ, ਜਿਹੜੀ ਜੈਸ ਨੂੰ ਹੋਈ 60,000 ਚੋਂ ਕੋਈ ਥੋੜ੍ਹਾ ਬਹੁਤਾ ਮਾਣ ਤਾਣ ਕਰ ਦਾਂਗੇ।
ਅੱਛਾ, 60,000 ਚ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਹੈ। ਉਤਰਾ ਤੁਸੀਂ ਕਹਿੰਦੇ ਸੀ ਵੀ ਵੱਧ ਕਰਨਾ ਹੈ ਮੁੱਲ।
ਉੱਦਾਂ ਦੇ ਬੱਚੇ ਦਾ ਕਰਕੇ ਤੇ ਵੱਧ ਵੀ ਵਿਕਦੀ ਸੀ, ਚਲੋ ਹੁਣ ਕੋਈ ਨਹੀਂ।
ਚਲੋ ਬਾਕੀ ਇਹ ਆ ਵੀ ਕੋਈ ਫੋਨ ਲਾਊਗਾ ਤੇ ਆਪੇ।
ਦੁੱਧ ਦੀ ਵੀਰ ਜੀ ਸਾਡੀ ਗਰੰਟੀ ਆ, ਭੂਰ ਛੱਟਾ ਹੋਵੇ, ਕੋਈ ਥਣ ਚ ਬਾਹਰ ਘਾਟ ਹੋਵੇ, ਕੋਈ ਰੱਸੀ ਨਹੀਂ, ਕੋਈ ਪਹਾੜਾ ਨਹੀਂ, ਇੱਦਾਂ ਬਹਿ ਜਾਓ ਥੱਲੇ, ਦੋਵੇਂ ਬੰਨੀ ਬਹਿ ਕੇ ਚਵਾਈ ਕਰ ਲਈਦੀ ਜੇ ਭਾਵੇਂ ਉਧਰ।
ਠੀਕ ਹੈ। ਬਾਕੀ ਇਹ ਆ ਵੀ ਹੈ ਥੋੜੇ ਦਿਨਾਂ ਦੀ ਸੂਈ ਆ, ਹਨਾ?
ਸੂਈ ਦੀ ਵੀ ਗਰੰਟੀ ਆ, ਸੂਈ ਜੇਰ ਜਾਰ ਸਾਰਾ ਕੁਝ ਵੀਡੀਓ ਸਾਡੇ ਕੋਲ ਹੈਗੀ ਆ।
ਅੱਛਾ ਜੀ, ਠੀਕ।
ਹਾਂਜੀ, ਤੇ ਕੱਲ੍ਹ ਬੱਚਾ ਮਰਿਆ ਜਿਹਦਾ 9 ਤਰੀਕ ਨੂੰ
9 ਤਰੀਕ ਨੂੰ, ਨਾਲੇ ਕਹਿੰਦੇ ਸੀ 9 ਤਰੀਕ ਦੀ ਬੋਲ ਕੇ ਵੀਡੀਓ ਵੀ ਬਣਾਈ ਆ।
ਬਣਾਈ। ਹਾਂਜੀ,
ਤੇ ਹੁਣ ਆ ਜਿਹੜੀ ਗਾਂ ਜੇ
ਇਹਦਾ ਬੱਚਾ ਵੀਰ ਜੀ ਆ ਜੇ ਕੋਈ 8-10 ਦਿਨਾਂ ਦਾ ਲਾ ਲੇ, ਤਾਜ਼ਾ ਬੱਚਾ ਜੀ।
ਤਾਜ਼ਾ ਹੀ ਆ ਬੱਚਾ ਇਹਦਾ,
ਹਾਂਜੀ, ਦੁੱਧ ਇਹਦੇ ਥੱਲੇ 10 ਲੀਟਰ ਜੇ।
10 ਲੀਟਰ ਹੈਗਾ ਪੱਕਾ ਦੁੱਧ।
ਹਾਂਜੀ, ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ, ਦੁੱਧ ਹੀ ਹੋਣਾ ਹੁਣ, ਬੋਲਾ ਨਹੀਂ ਹੋਣਾ।
ਹਾਂਜੀ ਹਾਂਜੀ।
ਤੇ ਬਾਕੀ ਥਣ ਥੁਣ ਵੇਖੋ ਕਿੱਦਾਂ ਦਾ ਲੱਗਾ ਜੇ।
ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਵੀ ਵੀਰ ਜੀ 14 ਕੁ ਲੀਟਰ ਤੇ ਕਰੀ ਦਊ ਰਮਾਨ ਨਾਲ, ਜੇ ਚੰਗੀ ਸੇਵਾ ਕਰੀ ਜਾਊ, ਵੱਧ ਵੀ ਸਕਦੀ ਹੈ।
ਠੀਕ ਆ।
ਥਣ ਥੁਣ ਵੇਖੋ ਕਿਹੋ ਜਿਹਾ ਲੱਗਾ ਇਹਨੂੰ।
ਆ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ ਚੰਗੀ ਤਰ੍ਹਾਂ।
ਹਾਂਜੀ,
ਖੋਲੋ ਹਾਂ, ਫਿਰ ਤੋਰ ਦਈਏ।
ਬਾਕੀ ਠੰਡ ਆ ਹੁਣ, ਤੁਹਾਨੂੰ ਪਤਾ ਠੰਡ 'ਚ ਨਾ ਸਾਰੀ ਦਿਹਾੜੀ ਅੰਦਰਾਂ 'ਚ ਹੀ ਡੰਗਰ ਬੱਝੇ ਰਹਿੰਦੇ ਆ, ਤੇ ਬੱਚੇ ਆ ਜਵਾਕ ਜਿਹੜੇ ਨੇ ਬੜੀ ਛੇਤੀ ਰਿੜਦੇ ਜੇ ਠੰਡ ਨਾਲ।
ਹਾਂਜੀ ਹਾਂਜੀ। ਬਾਕੀ ਹੈਗੀ ਕਰੋਸ ਪੰਚ ਆ, ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਜ਼ਿਆਦੀ ਰੱਖਦੀ।
ਜੀ ਲੱਗ ਗਿਆ, ਜੀ ਕਰਦਾ ਰੱਸੀ ਪਾ ਲਓ, ਜੀ ਕਰਦਾ ਨਾ ਪਾਓ, ਆਪਣੀ ਮਰਜ਼ੀ ਆ।
ਠੀਕ ਹੈ ਜੀ।
ਹਾਂਜੀ,
ਬਾਕੀ ਕੱਦ ਕਾਠ ਚੰਗਾ ਹੈ ਉਤਰਾ, ਥੋੜਾ ਡਰਦੀ ਡਰਦੀ ਜੀ ਆ।
ਡਰਦੀ ਨਹੀਂ, ਬਾਹਰ ਕੱਢੀਆਂ ਨੇ ਤੇ ਭੂਤਰਨ ਡਈਆਂ ਨੇ ਹੁਣ।
ਠੀਕ, ਕੱਚੀ ਜਗ੍ਹਾ ਤੇ ਫਿਰ ਖੁਸ਼ ਹੁੰਦਾ ਪਸ਼ੂ।
ਕੱਚੇ ਦਾ ਕਰਕੇ ਵੀ ਬਾਹਰ ਬੱਧਾ ਸਾਨੂੰ ਜਰਾ।
ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ।
ਰੱਸੀ ਵੀਰ ਜੀ ਆਪਣੀ ਮਰਜ਼ੀ ਆ, ਕੋਈ ਪਾ ਲੇ ਨਾ ਪਾ ਲੇ, ਉੱਦਾਂ ਠੰਡੀ ਸੀ ਲੈਂਦੀ ਕੱਖ ਨਹੀਂ।
ਠੀਕ ਆ।
ਹਾਂਜੀ, ਇਹਦਾ ਮੁੱਲ ਵੀਰ ਜੀ 40,000 ਦੇ ਅੱਗੇ ਤੁਸੀਂ ਦੱਸ ਦਿਓ ਜਿੰਨਾ ਮਾਨਤਾਨ ਕਰਨਾ।
ਤੇ ਇਹਦਾ ਮੁੱਲ ਫਿਰ ਕਰ ਦੋ ਆਪ ਹੀ, ਜੱਸ ਨੂੰ ਕਰ ਦੋ।
36,000 ਦੀ ਦੇ ਦਾਂਗੇ।
35 ਦੀ ਦੇ ਦਈਏ।
ਕੋਈ ਨਹੀਂ ਵੀਰ ਜੀ, 35 ਦੀ ਦੇ ਦਾਂਗੇ, ਉਹ 'ਚੋਂ ਛੋਟ ਛਾਟ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ
ਠੀਕ ਹੈ। ਹੁਣ ਇਹ ਆ ਵੀ ਜੇ ਤਾਜੀ ਸੂਈ ਆ ਤੇ ਦੁੱਧ ਜੇ ਕਿੰਨਾ ਹੁਣ ਤਿਆਰ ਮੌਕੇ ਤੇ 10 ਲੀਟਰ।
ਹਾਂਜੀ, 10 ਲੀਟਰ ਵੀਰ ਜੀ ਦੁੱਧ ਹੈਗਾ ਹੁਣ ਅੱਜ।
ਠੀਕ ਹੈ। ਤੇ ਬਾਕੀ ਜੇ ਤਾਜ਼ਾ ਬੱਚਾ ਤੇ ਗਾੜੀ ਕੋਈ ਵਧਾ ਲੂਗਾ ਆਪਣਾ।
ਹਾਂਜੀ ਹਾਂਜੀ, ਥਣਾਂ ਦੀ ਗਰੰਟੀ ਆ, ਭੂਰ ਛੱਟਾ ਹੋਵੇ, ਕੋਈ ਵਾਧ ਘਾਟ ਹੋਵੇ, ਉਹ ਗੱਲ ਦੀ ਗਰੰਟੀ ਆ।
ਆਹੋ, ਠੀਕ ਆ। ਦੂਸਰੇ ਪਾਸੇ ਤੁਹਾਨੂੰ ਥਣ ਤੇ ਇੱਕ ਵਾਰੀ ਦੇਖ ਸਕਦੇ ਜੇ, ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਆ ਬੱਚੇ ਤੋਂ ਬਿਨਾਂ ਹੀ ਜੇ।
ਇਹ ਵੀਰ ਜੀ ਬੱਚੇ ਤੋਂ ਬਗੈਰ ਜੇ ਕੋਈ ਚੋਈ ਚੋਈ ਇਹ ਥੱਲੇ ਵੀਰ ਜੀ 8 ਲੀਟਰਾਂ ਦੇ ਲਾਗੇ, ਉਹੀ 7 ਦੀ ਗਰੰਟੀ ਦੇਵਾਂਗੇ।
ਇਹਦੇ ਕੋਲ ਕਿੰਨਾ ਹੈ ਦੁੱਧ? ਅੱਛਾ,
ਹਾਂਜੀ, ਇੱਦਾਂ ਮਾਸਾ ਕੁ ਭਾੜਾ ਪਾ ਲਓ ਤੇ ਬਹਿ ਜਾਓ ਥੱਲੇ, ਕੋਈ ਰੱਸੀ ਨਹੀਂ, ਕੁਛ ਨਹੀਂ, ਇੱਦਾਂ ਹੀ ਚੋਈ ਦੀ।
ਤੋਰ ਦੋ ਫਿਰ ਇਹਨੂੰ।
ਧੁੱਪਾਂ ਧਾਪਾਂ ਲੱਗ ਗਈਆਂ, ਦੁੱਧ ਵੀ 10 ਕਿਲੋ ਕਰਦੀ।
ਠੀਕ ਹੈ।
ਦੁੱਧ ਜਿਹੜਾ ਹੁਣ 7 ਕਿਲੋ ਕਹਿੰਦੇ ਵੀ ਹੈਗਾ ਮੌਕੇ ਤੇ। ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ।
ਬਾਕੀ ਠੰਡੀ ਸੀਲ ਐ, ਨਹੀਂ ਵੀ ਕੋਈ ਰੱਸੀ ਪਾਉਣੀ ਇਹਨੂੰ, ਕੁਛ ਨਹੀਂ, ਇਦਾਂ ਜਿੱਦਾਂ ਮਰਜ਼ੀ ਚਲੋ।
ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ? ਠੀਕ ਹੈ।
ਮੁੱਲ ਵੀਰ ਜੀ ਇਹਦਾ 20,000 ਅੱਗੇ ਤੁਸੀਂ ਦੱਸ ਦਿਓ।
ਇਹਦੇ ਵੀ ਜੈਸ ਨੂੰ ਕਰੋ ਤੇ ਦਈਏ ਵੀ।
16,000 ਦੀ ਦੇ ਦਈਏ।
15 ਦੀ ਦੇ ਦਈਏ ਵੀ।
ਚਲੋ ਠੀਕ ਆ, ਤੁਸੀਂ ਕਹਿ ਤਾ ਤੇ ਦੇ ਦਾਂਗੇ। 15 ਚ ਛੋਟ ਛਾੜ ਹੀ ਹੋਣੀ ਆ, ਕੋਈ ਬਹੁਤਾ ਵੀਰ ਐਵੇਂ ਨਾ ਕਸਾਈ ਵਾਲੇ ਪਾਸੇ ਨਾ ਪਵੇ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਵੀਰ ਜੀ ਸੂਈਆਂ ਸਵਾਈਆਂ ਨੇ, ਹਰ ਇੱਕ ਨੇ ਪੈਸੇ ਲਾਉਣੇ ਆ, ਪਤਾ ਨਹੀਂ ਕਿੱਦਾਂ ਕਿਸੇ ਨੇ ਲਿਆਉਣੇ ਆ ਫੜ ਕੇ ਕਿਸੇ ਕੋਲ, ਕਿਸੇ ਨੇ ਕਿੱਦਾਂ। ਆਪਣੀ ਚੋ ਕੇ ਤਸੱਲੀ ਕਰਕੇ ਖੜਨਾ ਇੱਥੇ, ਦੋ ਡੰਗ ਚੋਣ, ਚਾਰ ਡੰਗ ਚੋਣ।
ਠੀਕ ਹੈ ਜੀ।
ਥਣਾਂ ਦੀ ਸਾਡੀ ਗਰੰਟੀ, ਜੇ ਕੋਈ ਵਾਧ ਘਾਟ ਉਹ ਗੱਲ ਨਹੀਂ ਜ਼ਿੰਮੇਵਾਰ।
ਠੀਕ ਹੈ ਜੀ। ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।